ਜੇਕਰ ਬਾਜ਼ਾਰ ਦੇ ਵਿੱਚ ਤੁਸੀਂ ਸ਼ਾਪਿੰਗ ਕਰਨ ਆਉਣਾ ਏ ਤਾਂ ਇਹ ਵੀਡੀਓ ਧਿਆਨ ਨਾਲ ਵੇਖਿਓ, ਕਿਉਂਕਿ ਅੱਜ ਕੱਲ੍ਹ ਫਰੀਦਕੋਟ ਦੇ ਵਿੱਚ ਚੋਰਨੀਆਂ ਦਾ ਗਰੋਹ ਫਿਰਦਾ ਏ। ਇਹ ਸੀਸੀਟੀਵੀ ਤਸਵੀਰਾਂ ਤੁਸੀਂ ਦੇਖ ਰਹੇ ਹੋ ਫਰੀਦਕੋਟ ਦੇ ਮੇਨ ਬਾਜ਼ਾਰ ਦੀਆਂ ਨੇ, ਜਿੱਥੇ ਇੱਕ ਬਜ਼ੁਰਗ ਮਹਿਲਾ ਬਾਜ਼ਾਰ ਦੇ ਵਿੱਚ ਸ਼ਾਪਿੰਗ ਕਰ ਰਹੀ ਸੀ ਅਤੇ ਉਹ ਦੁਕਾਨ ਦੇ ਵਿੱਚ ਜਾ ਰਹੀ ਸੀ ਤਾਂ ਉਸ ਦੇ ਮਗਰ ਤਿੰਨ ਮਹਿਲਾਵਾਂ ਆਈਆਂ, ਜਿਨ੍ਹਾਂ ਦੇ ਵਿੱਚੋਂ ਇੱਕ ਲੜਕੀ ਵੀ ਸੀ, ਜੋ ਕਿ ਤੁਸੀਂ ਸੀਸੀਟੀਵੀ ਕੈਮਰੇ ਵਿੱਚ ਸਾਫ਼ ਦੇਖ ਸਕਦੇ ਹੋ। ਅਤੇ ਉਸ ਮਹਿਲਾ ਦੇ ਮਗਰ ਮਗਰ ਆ ਰਹੇ ਸਨ। ਜਦੋਂ ਉਹ ਪੌੜੀਆਂ ਚੜ੍ਹਨ ਲੱਗੀ ਤਾਂ ਉਸ ਦੇ ਬੈਗ ਵਿੱਚੋਂ ਲੜਕੀ ਵੱਲੋਂ ਪਰਸ ਕੱਢਿਆ ਗਿਆ ਅਤੇ ਨਾਲ ਦੀ ਨੂੰ ਉਹ ਫੜਾਇਆ ਗਿਆ। ਤੁਸੀਂ ਆ ਖਾਸ ਕਰਕੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ ਪਰਸ ਕੱਢਿਆ ਗਿਆ ਅਤੇ ਪਿਛਲੇ ਪਾਸੇ ਜੋ ਲੇਡੀਜ਼ ਹੈ ਉਸ ਨੂੰ ਫੜਾਇਆ ਗਿਆ ਅਤੇ ਉਸ ਤੋਂ ਬਾਅਦ ਤਿੰਨੇ ਇੱਥੇ ਮੌਕੇ ਤੋਂ ਰਫੂ ਚੱਕਰ ਹੋ ਗਈਆਂ। ਫਿਲਹਾਲ ਪੁਲਿਸ ਵੱਲੋਂ ਇਹਨਾਂ ਦੀ ਭਾਲ ਕੀਤੀ ਜਾ ਰਹੀ ਹੈ, ਪਰ ਸਾਵਧਾਨ ਰਿਹਾ ਕਰੋ। ਜਦੋਂ ਵੀ ਤੁਸੀਂ ਬਾਜ਼ਾਰ ਵਿੱਚ ਆਉਣੇ ਹੋ ਤਾਂ ਅਜਿਹੇ ਲੋਕਾਂ ਤੋਂ ਦੂਰ ਰਿਹਾ ਕਰੋ। ਭੀੜ ਭੜੱਕਾ ਇਲਾਕੇ ਦੇ ਵਿੱਚ ਆਪਣੇ ਸਮਾਨ ਦਾ ਵੀ ਧਿਆਨ ਰੱਖਿਆ ਕਰੋ ਤਾਂ ਜੋ ਅਜਿਹੇ ਹਾਦਸੇ ਹੋ ਰਹੇ ਨੇ ਇਹਨਾਂ ਤੋਂ ਬਚਿਆ ਜਾ ਸਕੇ। ਜੇਕਰ ਇਹਨਾਂ ਮਹਿਲਾਵਾਂ ਬਾਰੇ ਕਿਸੇ ਨੂੰ ਪਤਾ ਹੈ ਤਾਂ ਫਰੀਦਕੋਟ ਪੁਲਿਸ ਨੂੰ ਇਤਲਾਹ ਜ਼ਰੂਰ ਕਰੇ।